ਤਾਂ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਬਰਕਤ ਭਾਗ ਪੰਤਾਲੀਵੇਂ ਦੇ ਬਾਰੇ। ਤਾਂ ਜਿੱਦਾਂ ਕਿ ਪ੍ਰੀਤ ਨੂੰ ਸਭ ਕੁਝ ਪਤਾ ਲੱਗ ਜਾਂਦਾ ਹੈ ਕਿ ਕਵਲ ਹੋਣੀ ਦੱਸਦੇ ਹਨ ਉਹਨੂੰ ਕਿ ਵੀ ਜੋ ਅਲਮਾਰੀ ਮੰਮੀ ਨੇ ਤੈਨੂੰ ਭੇਜੀ ਹੈ, ਉਹ ਸਾਡੇ ਤੋਂ ਚੋਰੀ ਭੇਜੀ ਹੈ। ਤਾਂ ਪ੍ਰੀਤ ਆਪਣੀ ਮਾਂ ਨੂੰ ਪੁੱਛਦੀ ਹੈ ਕਿ ਤੁਸੀਂ ਚੋਰੀ ਭੇਜੀ ਹੈ ਅਲਮਾਰੀ ਇਹਨਾਂ ਤੋਂ? ਤਾਂ ਉਸਦੀ ਮਾਂ ਕਹਿੰਦੀ ਹੈ, ਹਾਂ, ਮੈਂ ਚੋਰੀ ਭੇਜੀ ਹੈ ਅਲਮਾਰੀ ਇਹਨਾਂ ਤੋਂ, ਤਾਂ ਇਹ ਕੀ ਕਰ ਲੈਣਗੇ, ਇਹ ਇਸ ਘਰ ਵਿੱਚ ਮੇਰਾ ਵੀ ਹਿੱਸਾ ਹੈ, ਤਾਂ ਮੇਰੀ ਵੀ ਇੱਥੇ ਚੱਲਣੀ ਚਾਹੀਦੀ ਹੈ। ਤਾਂ ਉਧਰੋਂ ਸੰਦੀਪ ਆਖਦੀ ਹੈ ਕਿ ਇਸ ਹਿਸਾਬ ਨਾਲ ਤੁਸੀਂ ਸਾਰਾ ਕੁਝ ਤਾਂ ਇਹਨਾਂ ਨੂੰ ਲੁਟਾਈ ਜਾਓਗੇ, ਅਸੀਂ ਹੁਣ ਕਿੰਨਾ ਕੁ ਕਰ ਸਕਦੇ ਹਾਂ? ਅਸੀਂ ਇਹਨਾਂ ਨੂੰ ਜ਼ਿੰਦਗੀ ਭਰ ਤਾਂ ਨਹੀਂ ਦੇ ਸਕਦੇ। ਇਹਨਾਂ ਇਸ ਤੁਹਾਡੇ ਜਵਾਈ ਨੂੰ ਤੁਸੀਂ ਆਪ ਹੀ ਲਾਲਚ ਪਾ ਰਹੇ ਹੋ ਰਹੇ ਹੋ। ਤਾਂ ਸੰਦੀਪ ਆਂਦੀ ਹੈ ਕਿ ਬਾਅਦ ਵਿੱਚ ਤੁਹਾਨੂੰ ਪਛਤਾਉਣਾ ਪਵੇਗਾ। ਤਾਂ ਉੱਥੋਂ ਪ੍ਰੀਤ ਗੁੱਸੇ ਹੋ ਕੇ ਅੰਦਰ ਚਲੀ ਜਾਂਦੀ ਹੈ। ਜਦ ਪ੍ਰੀਤ ਦੀ ਮਾਂ ਉੱਥੋਂ ਤੇ ਬਾਅਦ ਵਿੱਚ ਜਦੋਂ ਪ੍ਰੀਤ ਦੀ ਮਾਂ ਸੂਟ ਲੈ ਕੇ ਆਉਂਦੀ ਹੈ ਤਾਂ ਉਹ ਪ੍ਰੀਤ ਨੂੰ ਆਂਦੀ ਹੈ, ਲੈ ਫੜ ਸੂਟ, ਤੂੰ ਹੁਣ ਸੂਟ ਪਾ ਕੇ ਦੇਖ। ਤਾਂ ਅੱਗੇ ਪ੍ਰੀਤ ਆਂਦੀ ਹੈ ਕਿ ਮੈਂ ਸੂਟ ਨਹੀਂ ਪਾਉਣੇ, ਬਾਅਦ ਵਿੱਚ ਉਹ ਕਹਿਣਗੇ ਕਿ ਵੀ ਇਹ ਤਾਂ ਸੂਟ ਅਸੀਂ ਹੀ ਸਵਾਈ ਦਿੱਤੀ ਹੈ ਤੇ ਇਹ ਸਾਡੇ ਪੈਸਿਆਂ ਦੇ ਹੀ ਆਏ ਹਨ, ਮੈਂ ਹੋਰ ਬੇਇੱਜ਼ਤੀ ਨਹੀਂ ਕਰਾਉਣਾ ਚਾਹੁੰਦੀ, ਮੰਮੀ ਜੀ ਮੈਨੂੰ ਵਿੱਕੀ ਨੂੰ ਫੋਨ ਲਾ ਲੈਣ ਦਿਓ, ਮੈਂ ਇੱਥੋਂ ਚਲੀ ਜਾਣਾ ਹੈ। ਜਦ ਇਹ ਗੱਲ ਸੰਦੀਪ ਸੁਣਦੀ ਹੈ ਤਾਂ ਉਹ ਕਵਲ ਨੂੰ ਜਾ ਕੇ ਕਹਿੰਦੀ ਹੈ ਕਿ ਆਪਾਂ ਪ੍ਰੀਤ ਨੂੰ ਜਾ ਕੇ ਸਮਝਾਈਏ ਕਿ ਤੂੰ ਹੁਣ ਜੋ ਗੱਲ ਹੋ ਗਈ ਉਸ ਨੂੰ ਭੁੱਲ ਦੋ ਅਤੇ ਆਪਾਂ ਸ਼ੁਰੂ ਸ਼ੁਰੂਆਤ ਕਰਦੇ ਹਾਂ, ਜੋ ਕੁਝ ਪਿੱਛੇ ਹੋ ਗਿਆ ਉਸ ਸਭ ਨੂੰ ਭੁੱਲ ਜਾਈਏ। ਜਦ ਉਹ ਪ੍ਰੀਤ ਨੂੰ ਆਣ ਕੇ ਸਮਝਾਉਂਦੇ ਹਨ ਤਾਂ ਪ੍ਰੀਤ ਕਿਸੇ ਦੀ ਵੀ ਗੱਲ ਨਹੀਂ ਸੁਣਦੀ। ਤਾਂ ਉਹ ਕਹਿੰਦੀ ਹੈ ਕਿ ਅੱਗੇ ਤੁਸੀਂ ਮੇਰੀ ਘੱਟ ਬੇਇੱਜ਼ਤੀ ਕੀਤੀ ਹੈ ਕਿ ਹੁਣ ਹੋਰ ਕਰਨ ਲੱਗ ਪਏ ਹੋ। ਤਾਂ ਪਰ ਸੰਦੀਪ ਆਂਦੀ ਹੈ ਕਿ ਤੇਰੀ ਅਸੀਂ ਕੀ ਬੇਇੱਜ਼ਤੀ ਕਰ ਦਿੱਤੀ ਹੈ? ਤਾਂ ਪ੍ਰੀਤ ਆਂਦੀ, ਤੁਸੀਂ ਚੁੱਪ ਹੀ ਰਹੋ, ਮੇਰਾ ਮੂੰਹ ਨਾ ਖੁਲਾਓ। ਤਾਂ ਪ੍ਰੀਤ ਉੱਥੋਂ ਰੁੱਸ ਕੇ ਆਪਣਾ ਬੈਗ ਫੜ ਕੇ ਉੱਥੋਂ ਚਲੀ ਜਾਂਦੀ ਹੈ। ਤਾਂ ਪਿੱਛੇ ਪਿੱਛੇ ਸੰਦੀਪ ਉੱਥੋਂ ਤਾਂ ਪ੍ਰੀਤ ਦੇ ਪਿੱਛੇ ਪਿੱਛੇ ਸੰਦੀਪ ਜਾਂਦੀ ਹੈ, ਪਰ ਉਹ ਸੰਦੀਪ ਦੀ ਵੀ ਕੋਈ ਗੱਲ ਨਹੀਂ ਸੁਣਦੀ। ਤਾਂ ਸੰਦੀਪ ਉਸ ਨੂੰ ਆਂਦੀ ਹੈ ਕਿ ਇੱਥੇ ਸੜਕ 'ਤੇ ਤਮਾਸ਼ਾ ਨਾ ਲਗਾ, ਆਪਾਂ ਘਰ ਬੈਠ ਕੇ ਗੱਲ ਕਰ ਲੈਂਦੇ ਹਾਂ। ਤਾਂ ਉਹ ਪ੍ਰੀਤ ਉਸ ਨੂੰ ਕਹਿੰਦੀ ਹੈ ਕਿ ਘਰ ਬੈਠ ਕੇ ਹੋਰ ਕੀ ਗੱਲਾਂ ਕਰਨੀਆਂ ਹਨ, ਤੁਸੀਂ ਅੱਗੇ ਹੀ ਮੇਰੀ ਅਤੇ ਮੇਰੇ ਘਰ ਵਾਲੇ ਦੀ ਬਹੁਤ ਬੇਇੱਜ਼ਤੀ ਕਰ ਦਿੱਤੀ ਹੈ। ਤਾਂ ਜਦ ਸੰਦੀਪ ਫਿਰ ਘਰ ਆਉਂਦੀ ਹੈ ਤਾਂ ਕਵਲ ਨੂੰ ਕਹਿੰਦੀ ਹੈ ਕਿ ਜਾਓ, ਪ੍ਰੀਤ ਨੂੰ ਘਰ ਉਸ ਦੇ ਸਹੁਰੇ ਛੱਡ ਆਓ। ਜਦ ਕਵਲ ਉੱਥੇ ਰਸਤੇ ਵਿੱਚ ਪਹੁੰਚਦਾ ਹੈ ਤਾਂ ਪ੍ਰੀਤ ਉਸ ਨੂੰ ਕਹਿੰਦੀ ਹੈ ਕਿ ਹੁਣ ਤੁਸੀਂ ਹੋਰ ਬੇਇੱਜ਼ਤੀ ਕਰਨ ਆਏ ਹੋ ਮੇਰੀ, ਅੱਗੇ ਘੱਟ ਕੀਤੀ ਹੈ। ਤਾਂ ਕਵਲ ਆਂਦਾ ਹੈ ਕਿ ਰਸਤੇ ਵਿੱਚ ਤਮਾਸ਼ਾ ਨਾ ਲਗਾ, ਚੱਲ ਬੈਠ, ਘਰੇ ਚੱਲੀਏ। ਤਾਂ ਕਹਿੰਦੀ, ਮੈਨੂੰ ਮੇਰੇ ਸਹੁਰੇ ਛੱਡ ਕੇ ਆਓ। ਤੇ ਕਵਲ ਆਂਦਾ ਹੈ, ਚੱਲ ਤੂੰ ਬੈਠ, ਤੇਰੇ ਸਹੁਰੇ ਛੱਡ ਕੇ ਆਉਂਦਾ ਹਾਂ। ਤੇ ਕਹਿੰਦੀ, ਨਹੀਂ, ਮੈਂ ਆਪਣੇ ਆਪ ਹੀ ਚਲੀ ਜਾਊਂਗੀ। ਤਾਂ ਕਵਲ ਆਂਦਾ ਹੈ, ਚੁੱਪਚਾਪ ਬੈਠ ਜਾ, ਤੈਨੂੰ ਮੈਂ ਤੇਰੇ ਸਹੁਰੇ ਘਰ ਛੱਡ ਆਉਂਦਾ ਹਾਂ। ਤਾਂ ਪ੍ਰੀਤ ਕਵਲ ਨਾਲ ਚੱਲ ਜਾਂਦੀ ਹੈ ਅਤੇ ਕਵਲ ਉਸ ਨੂੰ ਉਸਦੇ ਸਹੁਰੇ ਛੱਡ ਸਹੁਰੇ ਘਰ ਦੇ ਬੂਹੇ ਅੱਗੇ ਉਤਾਰ ਦਿੰਦਾ ਹੈ। ਤਾਂ ਕਵਲ ਪ੍ਰੀਤ ਨੂੰ ਆਖਦਾ ਹੈ ਕਿ ਚੱਲ ਤੂੰ ਹੁਣ ਦਰਵਾਜ਼ਾ ਖੋਲ੍ਹ, ਮੈਂ ਤੇਰੇ ਤੇਰੇ ਸੱਸ ਅਤੇ ਘਰ ਵਾਲੇ ਨੂੰ ਮਿਲ ਹੀ ਜਾਂਦਾ ਹਾਂ, ਬਾਅਦ ਵਿੱਚ ਤੂੰ ਗੱਲਾਂ ਕਰੇਂਗੀ ਕਿ ਗੇਟ ਤੱਕ ਆ ਗਿਆ ਪਰ ਮੇਰੇ ਘਰ ਵਾਲੇ ਅਤੇ ਸੱਸ ਨੂੰ ਨਹੀਂ ਮਿਲ ਕੇ ਗਿਆ। ਤੇ ਬਾਅਦ ਵਿੱਚ ਪ੍ਰੀਤ ਆਖਦੀ ਹੈ ਕਿ ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈ ਮੇਰੇ ਸੱਸ ਅਤੇ ਘਰ ਵਾਲੇ ਨੂੰ ਮਿਲਣ ਦੀ। ਤਾਂ ਕਵਲ ਆਂਦਾ ਹੈ ਕਿ ਇੱਥੇ ਤਮਾਸ਼ਾ ਨਾ ਲਗਾ, ਤੇ ਪ੍ਰੀਤ ਅੱਗੇ ਆਉਂਦੀ ਹੈ ਕਿ ਇੱਥੇ ਤਮਾਸ਼ਾ ਨਾ ਲਗਾਓ, ਚੁੱਪ ਕਰਕੇ ਇੱਥੋਂ ਚਲੇ ਜਾਓ। ਤਾਂ ਕਵਲ ਆਖਦਾ ਹੈ ਕਿ ਹੁਣ ਤੈਨੂੰ ਇੱਥੇ ਬੜਾ ਤਮਾਸ਼ਾ ਲੱਗ ਰਿਹਾ ਹੈ, ਜਦ ਤੂੰ ਉੱਥੇ ਉੱਚੀ ਉੱਚੀ ਬੋਲ ਕੇ ਲੋਕਾਂ ਨੂੰ ਦੱਸ ਰਹੀ ਸੀ ਤਦ ਤੇਰੀ ਅਕਲ ਕਿੱਥੇ ਗਈ ਸੀ? ਤੇ ਇਸ ਭਾਗ ਵਿੱਚ ਬਸ ਇੰਨਾ ਹੀ ਦਿਖਾਇਆ ਸੀ। ਤਾਂ ਹੁਣ ਤੁਹਾਨੂੰ ਮਿਲਦੇ ਹਾਂ ਇਸ ਦੇ ਅਗਲੇ ਭਾਗ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ।